ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਐਚ ਐਫ ਦੀਆਂ ਤਾਜ਼ੀਆਂ ਸੂਈਆਂ ਹੋਈਆਂ ਵਹਿੜਾਂ ਤੇ ਦੋ ਦਿਖਾਵਾਂਗੇ ਮੋਹਰਾ ਨਸਲ ਦੀਆਂ ਚੰਗੇ ਸਿੰਗ ਸਾਜ ਦੀਆਂ ਝੋਟੀਆਂ ਤਾਜ਼ੀਆਂ ਸੂਈਆਂ ਹੋਈਆਂ। ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸਣੀ ਆ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।
ਤੇ ਆਪਣਾ ਜੀ?
ਆਪਣਾ ਖਜ਼ਾਨ ਚੰਦ ਹੈ ਜੀ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ।
ਜੀ ਮੋਬਾਈਲ ਨੰਬਰ ਆਪਣੇ ਜੀ?
ਮੇਰਾ ਹੈਗਾ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ।
ਤੁਹਾਡਾ ਜੀ?
ਤਿਰਾਸੀ ਛੇ ਸੌ ਪੰਜ ਜ਼ੀਰੋ ਨੱਬੇ ਬਿਆਲੀ।
ਅੱਛਾ, ਦੋਨਾਂ ਚੋਂ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰ ਲੇ, ਆਪਣੇ ਚੌਵੀ ਘੰਟੇ ਨੰਬਰ ਚੱਲਦੇ ਆ ਜੀ।
ਜਿਹੜੇ ਤੇ ਮਰਜ਼ੀ ਕਰ ਸਕਦੇ। ਚੱਲਦੇ ਆ ਜੀ।
ਅੱਜ ਆਪਾਂ ਦਿਖਾਵਾਂਗੇ ਪੰਜ ਵਹਿੜਾਂ ਐਚ ਐਫ ਤਾਜ਼ੀਆਂ ਸੂਈਆਂ ਤੇ ਦੋ ਜੀ।
ਹਾਂਜੀ, ਦੋ ਝੋਟੀਆਂ ਜੀ।
ਕਹਿਣ ਦਾ ਭਾਵ ਗਾਵਾਂ ਮੱਝਾਂ ਜਿੱਦਾਂ ਦੀ ਬੰਦੇ ਨੂੰ ਚੁਆਇਸ ਆ, ਉਹੋ ਜਿਹੇ ਪਸ਼ੂ ਆਪਣੇ ਕੋਲ ਹਾਜ਼ਰ ਹੁੰਦੇ ਆ ਜਦੋਂ ਮਰਜ਼ੀ ਵੀਰਾ ਜੀ।
ਉਹ ਜਿਹਾ ਪਸ਼ੂ ਮਿਲ ਜੂਗਾ। ਹਾਂਜੀ, ਜਦੋਂ ਮਰਜ਼ੀ।
ਤੇ ਜਿਹੜੀ ਆਪਾਂ ਮੱਝਾਂ ਦੀ ਖਰੀਦ ਕਰਦੇ ਆ, ਕਿੱਥੋਂ ਆਉਂਦਾ ਮਾਲ ਆਪਣੇ ਕੋਲ?
ਆਹ ਹਰਿਆਣੇ ਦੀ ਆ ਮੱਝਾਂ ਦੀ।
ਅੱਛਾ, ਝੋਟੀਆਂ ਸਾਰੇ ਗੋਲ ਸਿੰਗ ਚੰਗੇ ਲੇਵੇ ਦੀਆਂ ਮੋਹਰਾ ਨਸਲ ਦੀਆਂ ਝੋਟੀਆਂ ਖਰੀਦਣੇ, ਆਪਣਾ ਸੰਪਰਕ ਕਰ ਸਕਦਾ ਬੰਦਾ
ਹਾਂਜੀ, ਸਾਰੇ। ਹਾਂਜੀ, ਝੋਟੀਆਂ ਗਾਈਆਂ ਵੀ ਅੱਠ ਤੋਂ ਦਸ ਹੁੰਦੀਆਂ ਵਾ, ਮਈਆਂ ਵੀ ਬਾਰਾਂ ਤੇਰਾਂ ਹੁੰਦੀਆਂ ਆਪਣੇ।
ਹਾਂਜੀ ਹਾਂਜੀ
ਜੀ। ਪਹਿਲੇ ਨੰਬਰ ਆਪਾਂ ਝੋਟੀ ਦੇਖ ਰਹੇ ਹਾਂ ਜਿਹੜੀ ਇਹ ਲੱਗਦੀ ਆ ਭਲੂਣ, ਪਹਿਲਾ ਸੂਆ ਹਨਾ
ਹਾਂਜੀ, ਆਹ ਦੋ ਦੰਦ ਚੌਕ ਦੇ ਦੰਦ ਕੱਢਦੀਆਂ ਨੇ, ਸੂਈ ਨੂੰ ਅੱਜ ਵੀਹ ਦਿਨ ਹੋਏ ਆ, ਗਿਆਰਾਂ ਕਿਲੋ ਕੱਟੀ ਥੱਲੇ ਦੁੱਧ ਆ।
ਜੀ। ਅੱਛਾ, ਸੋ ਮੇਨ ਗੱਲ ਪਹਿਲਾਂ ਬਹੁਤ ਵੀ ਡਿਮਾਂਡ ਕਰਦਾ ਕਿ ਸਿੰਗ ਸਾਜ ਚੰਗਾ ਹੋਵੇ ਕਿ ਪਸ਼ੂ ਗਾਹਾਂ ਅੱਗੇ ਆਪਾਂ ਤੋਕੜ ਸੇਲ ਕਰਨਾ ਤਾਂ ਚੰਗੀ ਪੇਮੈਂਟ ਤੇ ਵਿਕ ਸਕੇ। ਤੇ ਬੱਚਾ ਇਹਦੇ ਮਗਰ ਕੀ ਕੱਟਾ?
ਕੱਟਾ ਜੀ ਕੱਟਾ, ਵੀਹ ਦਿਨ ਹੋਏ ਅੱਜ ਸੂਈ ਨੂੰ।
ਅੱਛਾ, ਅੱਜ ਕਿੰਨਾ ਦੁੱਧ ਨੈਟ ਹੁਣ ਚੋਣ ਦਾ
ਗਿਆਰਾਂ ਕਿਲੋ ਕੰਡੇ ਵਾਲਾ ਵੀਰੇ, ਕਹਿਣ ਵਾਲਾ ਬਾਰਾਂ ਕੁਵਾਲਾ, ਕੋਈ ਫਾਇਦਾ ਨਹੀਂ ਕਹਿਣ ਨੂੰ, ਗਿਆਰਾਂ ਚੋਣ ਦਾ ਕੰਡੇ ਤੇ ਲਾ ਦਿੰਦੀ ਆ।
ਜੀ? ਜੀ ਸੋ ਵੀਰੇ ਸਵੇਰ ਦਾ ਟਾਈਮ ਆ, ਸਾਢੇ ਨੌ ਪੌਣੇ ਦਸ ਦਾ ਟਾਈਮ ਆਪਾਂ ਜਿਹੜੀ ਵੀਡੀਓ ਕਵਰ ਕਰਦੇ ਪਏ ਆਂਗੇ, ਤੇ ਕਿਉਂਕਿ ਸਵੇਰ ਦਾ ਟਾਈਮ ਪਸ਼ੂ ਚੁਆਈ ਆ ਪਹਿਲਾਂ ਥਲੇ ਕਰਨੀ ਆ ਹਨਾ
ਹਾਂਜੀ, ਚੁਆਈ ਕਰਨੀ ਆ ਜੀ।
ਹਾਂਜੀ, ਚੁਆਈ ਕਰ।
ਜੀ। ਤੇ ਰੇਟ ਵਗੈਰਾ ਇਹਨਾਂ ਦੇ ਕੀ ਰਹਿਣਗੇ?
ਫਰਕ ਵੀਰੇ ਕਿੰਨਾ ਮਰਜ਼ੀ ਕਰਾ ਲਓ, ਕਿੰਨੇ ਵੀ ਪਸ਼ੂ ਦਾ ਰੇਟ ਆਪਾਂ ਵੀਡੀਓ 'ਚ ਦੱਸਾਂਗੇ, ਰੇਟ ਆ ਫਰਕ ਥੋੜਾ ਹੀ ਪੈਣਾ ਛੋਟ ਛੱਪੇ ਦਾ ਜੀ।
ਹਜ਼ਾਰ ਦੋ ਹਜ਼ਾਰ ਦਾ ਫਰਕ ਹੀ ਰੱਖਣਾ ਬਸ ਆਪਾਂ।
ਹਾਂਜੀ, ਇੱਕ ਲੱਖ ਤੇ ਬੱਤੀ ਹਜ਼ਾਰ ਦੀ ਝੋਟੀ ਦਵਾਂਗੇ।
ਤੇ ਦੁੱਧ ਦੋ ਟਾਈਮ ਚਵਾ ਕੇ ਦੇਵਾਂਗੇ
ਦੋ ਟਾਈਮ ਤਿੰਨ ਟਾਈਮ ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਫੁੱਲ।
ਜੀ। ਸੋ ਵੀਰੋ ਥਣ ਲੇਵਾ ਦੇਖੋ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਜੀ।
ਤੇ ਸਿੰਗ ਪੂਰਾ ਵਧੀਆ ਵਾ ਕੱਟੀ ਦਾ, ਪੂਰੀ ਨਖਰੇ ਚੁਆਈ ਚ ਵੀ ਸੀਲ ਠੰਡੀ ਚਾਰੂ ਬਥੇਰੀ ਆ।
ਸੋ ਜਿਹੜੇ ਵੀ ਕਹਿੰਦੇ ਆ ਕਿ ਦੰਦਾਂ ਝੋਟੀ ਲੈਣੇ ਨਵਾਂ ਹਣ ਤੇ ਚੌਕੇ ਦੰਦ ਹਜੇ ਚੱਕ ਰਹੀ ਆ ਜੀ।
ਹਾਂਜੀ, ਚੱਕਦੀ ਆ।
ਅੱਗੇ ਦੋ ਨੰਬਰ ਝੋਟੀ ਦੇਖ ਰਹੇ ਆ ਜਿਹੜੇ।
ਆ ਕੱਟੀ ਵੀਰੇ, ਇਹਦੇ ਥੱਲੇ ਵੀ ਗਿਆਰਾਂ ਕਿਲੋ ਦੁੱਧ ਹੈਗਾ, ਇਹਦਾ ਪਰਸੋਂ ਬੱਚਾ ਮਰ ਗਿਆ। ਆਪਣੇ ਕੋਲੇ ਵੀਡੀਓ ਸਾਰਾ ਰਿਕਾਰਡ ਹੈਗਾ।
ਅੱਛਾ, ਖਰੇਟ ਬਣਾਇਆ ਵਾ ਜੀ।
ਹਾਂ, ਇਹਦੀ ਮਿਲ ਪਾਂਦੀ ਆ, ਮੈਲੇ ਲੱਗਣੀ ਆ ਹਜੇ।
ਤੇ ਸੂਆ ਸੂਈ ਹੈਗੀ ਇਹ?
ਪਹਿਲਾ ਪਹਿਲਾ
ਅੱਛਾ, ਪਹਿਲਾ ਸੂਆ ਪਲੂਣ ਸੂਈ ਹੈਗੀ ਤੇ ਕੱਦ ਕਾਠ ਚੰਗਾ। ਦੁੱਧ ਕਿੰਨਾ ਨੈਟ ਚੋਣ ਦਾ?
ਗਿਆਰਾਂ ਕਿਲੋ ਤਿਆਰ, ਇੱਕੋ ਜਿਹਾ ਹੀ ਦੁੱਧ ਆ ਜੋੜੀ ਥੱਲੇ।
ਅੱਛਾ, ਸਾਢੇ ਪੰਜ ਕਿਲੋ ਪਰ ਟਾਈਮ ਦਾ ਦੁੱਧ ਨੈਟ ਚੋਣ ਦਾ ਹਾਜ਼ਰਾ। ਬੱਚਾ ਇਹਦਾ ਐਕਸਪਾਇਰ ਆ, ਮੋਹਰਾ ਬਣਿਆ ਵਾਗਾ ਜਮਾ। ਤੇ ਜਿਹੜੇ ਵੀ ਕਹਿੰਦੇ ਡੇਅਰੀ ਕੱਲਾ ਦੁੱਧ ਪਾਉਣਾ ਜਮਾ ਪਾਣੀ ਤੇ ਲੱਗੂਗੀ।
ਇਹ ਲੈ
ਤੇ ਬਾਕੀ ਚੋਣ ਚ ਬਾਅਦ ਧਾਰ ਪੂਰ ਸਰਲਾ
ਉਹ ਜ਼ਿੰਮੇਵਾਰੀ ਸਾਰੀ।
ਜੀ। ਇਹਦਾ ਰੇਟ ਕੀ ਆ ਗਿਆ ਜੀ?
ਆਹ ਦੇ ਦਾਂਗੇ ਇੱਕ ਚਾਲੀ ਦੀ।
ਅੱਛਾ, ਇੱਕ ਲੱਖ ਚਾਲੀ ਹਜ਼ਾਰ ਦੀ ਕੱਟੀ ਆਪਾਂ ਦੇ ਦਾਂਗੇ। ਤੇ ਕਹਿੰਦਾ ਆਪਾਂ ਖਰੇਟ ਤੇ ਧਾਰਾਂ ਧੂਰਾਂ ਜਿਵੇਂ ਮਰਜ਼ੀ ਬੰਦਾ ਮਰ ਜਾਏ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ ਹਨਾ।
ਆਹ ਦੇਖੀ ਮਾੜੀ ਜੀ,
ਸੋ ਵੀਰੋ ਚਵਾਈ ਦੇਖੋ ਜਮਾ।
ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ। ਮੈਂ ਕਹਿੰਦਾ ਚਾਹੇ ਢਾਈ ਸਾਲ ਦਾ ਜਵਾਕ ਥੱਲੇ ਬਹਿ ਜੇ, ਉਹ ਵੀ ਧਾਰ ਮਾਰ ਸਕਦਾ।
ਹਾਂ ਯਾਰ, ਚਾਰ ਟਾਈਮ ਦਿਹਾੜੀ, ਪੰਜ ਟਾਈਮ ਚੋਲੀ, ਇੰਨੀ ਚਾਰੂਗਾ ਕੱਟੀ।
ਜੀ ਜੀ। ਸੋ ਵੀਰੋ, ਕੱਦ ਕਾਠ ਨਵੇਂ ਹਾਣ ਦੇ ਦਿਖਾਤਾ ਆਪਾਂ ਜੋੜਾ ਝੋਟੀਆਂ ਦਾ। ਅੱਗੇ ਦੇਖਦੇ ਬਾਈ ਜੀ ਐਚ ਐਫ ਨਸਲ ਦੀਆਂ ਗਾਵਾਂ ਆਪਾਂ।
ਇਹਨੂੰ ਸੂਈ ਨੂੰ ਅੱਜ ਵੀਰੇ ਅੱਠ ਤਰੀਕ ਦੀ ਸੂਈ ਵੀ ਆ ਤੇ ਬੱਚਾ ਮਗਰ ਆ।
ਜੀ ਜੀ।
ਹੁਣ ਕਿੰਨਾ ਕਾ ਬੋਲਾ ਚਾਚਾ?
ਚੌਵੀ ਪੱਚੀ ਕਿਲੋ ਬੋਲਾ ਹੈ।
ਚੌਵੀ ਪੱਚੀ ਕਿਲੋ ਬੋਲਾ।
ਅੱਛਾ, ਸਾਰਿਆਂ ਦੇ ਬੱਚੇ ਆ ਇਕੱਠੇ ਬੱਧੇ ਆ ਹਨਾ?
ਹਾਂਜੀ।
ਹਾਂਜੀ ਹਾਂ, ਦੋ ਵੱਛੀਆਂ ਤੇ ਦੋ- ਚਾਰ ਵੱਛੇ ਆ ਜੀ।
ਬਸ ਸੂਆ ਲਗਭਗ। ਅੱਛਾ, ਇਹਦੇ ਮਗਰ ਆ ਗਿਆ ਬੱਚਾ ਹਨਾ?
ਦੁੱਧ ਇਹਦਾ ਪੈਂਤੀ ਕਿਲੋ ਦਾ ਰਿਕਾਰਡ ਆ ਬੈਠ ਦਾ,
ਹਾਂਜੀ।
ਹੁਣ ਕਿੰਨਾ ਇਸ ਵਾਰ ਚੋਣ ਵਾਲਾ?
ਹੁਣ ਹੈਗਾ ਚੌਵੀ ਪੱਚੀ ਕਿਲੋ।
ਅੱਛਾ, ਬਾਰਾਂ ਕਿਲੋ ਦੁੱਧ ਪਰ ਟਾਈਮ ਤੋਂ ਬਾਹਰ ਚੋਣ ਦਾ ਇਹ ਥੱਲੇ ਹਾਜ਼ਰ ਆ ਜਮਾ।
ਹਾਂਜੀ ਹਾਂਜੀ, ਜੇਰ ਜੂਰ ਜਮਾ ਓਕੇ ਬਹਿ ਗਈ, ਵੀਡੀਓ ਆਪਣੇ ਕੋਲੇ ਹੈਗੀ ਆ।
ਸੋ ਦੂਜਾ ਸੂਆ ਸੂਈ ਆ ਹਨਾ? ਜੀ। ਸੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਹਵਾਨੇ ਤੇ ਨਾੜਾ ਵਗੈਰਾ ਤੁਸੀਂ ਦੇਖ ਸਕਦੇ ਹੋ ਚੰਗੀਆਂ ਸਾਫ ਸੁਥਰੀਆਂ, ਤੇ ਬੈੜ ਆ ਗਈ ਵਜਨ ਵਜੂਦ ਵਾਲੀ। ਸੋ ਦੇਖੋ ਬੱਚਿਆਂ ਨੂੰ ਜਾਂਦੀ ਆ ਤੇ ਕਪੈਸਿਟੀ ਆਪਾਂ ਦੁੱਧ ਦੀ ਮੰਨ ਕੇ ਚੱਲੀਏ ਹਵਾਨੇ ਤੇ ਨਾੜਾ ਰਿੰਕਲਸ ਵਗੈਰਾ ਦੇਖ ਕੇ।
ਖੁੱਲਾ ਯਾਰ ਬਾਈ, ਪੈਂਤੀ ਮੰਨ ਕੇ ਲੈ ਜੇ ਯਾਰ ਕੋਈ ਵੀ ਭਰਾ।
ਜੀ। ਰੇਟ ਵੀਰੇ ਦਾ ਕੀ ਰਹੂਗਾ?
ਮੁੱਲ ਇਹਦਾ ਬਾਈ ਕਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਪਝੱਤਰ ਹਜ਼ਾਰ ਦੀ ਵੇਟ ਦੇ ਦਾਂ।
ਇੱਕ ਲੱਖ ਪਝੱਤਰ ਹਜ਼ਾਰ ਦੀ ਤੇ ਦੁੱਧ ਪੱਚੀ ਕਿਲੋ ਹੁਣ ਨੈਟ ਚੋਣ ਦਾ ਹਾਜ਼ਰ।
ਹਾਂਜੀ, ਚੋਕੇ ਲੈ ਜੇ। ਹਾਂਜੀ,
ਅੱਗੇ ਬਾਈ ਜੀ ਦੋ ਨੰਬਰ ਤੇ ਬੈਠ ਦੇਖ ਰਹੇ ਆ ਜਿਹੜੀ।
ਇਹਦੇ ਥੱਲੇ ਵੀ ਹੈਗਾ ਬਾਈ ਬਾਈ ਤੇਈ ਕਿਲੋ ਤਿਆਰ, ਬੱਚੀ ਆ ਮਗਰ।
ਅੱਛਾ, ਮਗਰੋਂ ਮੈਂ ਕਹਿੰਦਾ ਐਰ ਸ਼ਹਿਰ ਦੀ ਹੋਊ ਨਾ?
ਨਹੀਂ ਨਹੀਂ, ਆ ਡੱਬੀ ਆ ਬੱਚੀ,
ਨਹੀਂ ਜੀ, ਆਹ ਜੀ।
ਅੱਛਾ, ਡੱਬੀ ਵੱਛੀ।
ਐਚ ਐਫ ਆ ਬੱਚੀ।
ਅੱਛਾ, ਐਚ ਐਫ ਇਹਦੇ ਮਗਰ ਆ ਗਈ ਵੱਛੀ।
ਹਾਂ,
ਤੇ ਕਹਿਵਾ ਦੇਣਾ ਸੂਈ ਨੂੰ ਅੱਠਵਾਂ ਹਨਾ?
ਇਹਨੂੰ ਅੱਠ ਅੱਠ ਕੁ ਦਿਨ ਹੀ ਹੋਏ ਆ।
ਅੱਛਾ, ਕਿੰਨਾ ਦੁੱਧ ਨੈਟ ਜਮਾ ਜਿਹੜਾ ਨਿਬੜੂਗਾ?
ਕਿਲੋ ਕੰਡੇ ਵਾਲਾ ਹੈਗਾ ਵੀਰੇ, ਬਾਈ ਬਾਈ।
ਕਿੰਨਾ ਜੀ? ਅੱਛਾ, ਗਿਆਰਾਂ ਲੀਟਰ ਦੁੱਧ ਜਮਾ ਟਾਈਮ ਦਾ ਚੋਣ ਦਾ ਹਾਜ਼ਰ ਆ।
ਹਾਂਜੀ, ਚੋ ਕੇ ਲੈ ਜੇ ਦੋ ਟਾਈਮ ਤਿੰਨ ਟਾਈਮ ਯਾਰ ਬਈ, ਆਪਾਂ ਨੂੰ ਕੋਈ ਧੜਕਣ ਨਹੀਂ,
ਅੱਛਾ, ਹੱਥੀ ਚਵਾਈ ਮਸ਼ੀਨ ਨਹੀਂ, ਜਿੱਦਾਂ ਮਰਜ਼ੀ ਚਵਾਈ ਕਰੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਜਿਵੇਂ ਮਰਜ਼ੀ ਚੋਵੇ। ਨਾ ਜੀ ਨਾ।
ਸੋ ਵੀਰੋ, ਕੱਦ ਬੈੱਡ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗੀ ਵਜਨ ਵਜੂਦ ਵਾਲੀ। ਇਹ ਆ ਗਈ ਬੈੱਡ ਦੋ ਨੰਬਰ ਤੇ। ਇਹਦਾ ਬਾਈ ਜੀ ਰੇਟ ਕੀ ਆ ਗਿਆ?
ਆ ਇੱਕ ਲੱਖ ਤੇ ਦਸ ਹਜ਼ਾਰ ਦੀ ਵੇਟ ਦੇ ਦਾਂਗੇ, ਉਹ ਮਾਰ ਮਾਨ ਤਾਨ ਕਰ ਲੈ।
ਗੁੰਜਾਇਸ਼ ਮੌਕੇ ਤੇ ਹੋ ਜੂਗੀ। ਅੱਛਾ, ਇੱਕ ਲੱਖ ਦਸ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂ। ਸੋ ਥਣ ਵਗੈਰਾ ਦੇਖੋ, ਸੋਹਣਾ ਹਾਥੀ ਚਵਾਈ ਵਾਲਾ। ਅੱਗੇ ਤਿੰਨ ਨੰਬਰ ਤੇ ਆ ਗਈ ਭਲੂਣ ਬੱਛੀ।
ਆ ਦੋ ਦੇ ਦੰਦ ਕੱਢਦੀ ਆ ਜੀ।
ਅੱਛਾ, ਸੂਈ ਸਵਾਈ ਹੈ ਵੀ।
ਹਾਂਜੀ, ਇਹਦੇ ਮਗਰ ਬੱਚਾ ਜੀ।
ਅੱਛਾ, ਇਹਦੇ ਮਗਰ ਆ ਗਿਆ ਬੱਚਾ ਤੇ ਦੋ ਦੰਦ।
ਇਹ ਆ ਸੱਤ ਤਰੀਕ ਦੀ ਸੂਈ ਆ ਬੱਚੀ।
ਅੱਛਾ, ਇਹਨੂੰ ਲਗਭਗ ਅੱਜ ਗਿਆਰਾਂ ਬਾਰਾਂ ਹੋ ਗਈ ਨਾ, ਪੰਜ ਦਿਨ ਹੋ ਗਏ ਸੂਈ ਨੂੰ, ਤੇ ਦੋ ਦੇ ਦੰਦ ਹਜੇ ਦੁੱਗ ਦੇ ਚੱਕ ਰਹੀ ਆ ਹਨਾ?
ਹਾਂਜੀ ਹਾਂਜੀ,
ਤੇ ਜੇਰ ਵਗੈਰਾ ਕੰਪਲੀਟ ਆ।
ਸਾਰੀ ਓਕੇ ਆ।
ਤੇ ਦੁੱਧ ਹੁਣ ਸਟਾਰਟਿੰਗ ਕਿੰਨਾ ਹੈਗਾ?
ਸਤਾਰਾਂ ਅਠਾਰਾਂ ਕਿਲੋ ਹੈਗਾ ਜੀ,
ਅੱਛਾ, ਕਹਿੰਦਾ ਬਸ ਸਤਾਰਾਂ ਕਿਲੋ ਦੁੱਧ ਨੈਟ ਚੋਣ ਦਾ ਜਮਾ ਇਹਦੇ ਥੱਲੇ ਹਾਜ਼ਰ ਆ।
ਤਿਆਰ ਆ ਜੀ, ਤਿਆਰ।
ਸੋ ਚੋਣ ਵਗੈਰਾ ਦੀ ਪੂਰੀ ਚੰਗੀ ਆ ਤੇ ਬਾਕੀ ਫੇਸ ਕੁਆਲਿਟੀ ਵਗੈਰਾ ਜਿਹੜੇ ਵੀ ਚਾਹੁੰਦੇ ਕਿ ਦੋ ਦੰਦ ਬੱਚੀ ਨਵੇਂ ਹਨ, ਬਲੱਡ 'ਚ ਚਾਹੀਦੀ ਆ, ਸੋਹਣੀ ਚੰਗੀ ਬਲੱਡ ਲੈ
ਆਪਾਂ ਤਾਂ ਇੱਕ ਇਹ ਵੀ ਗੱਲ ਆ ਕਿ ਨਾ ਸਾਰਾ ਮਾਲ ਬੈੜਾਂ ਵੀ ਹੱਥੀ ਚੋਂਦੇ, ਆਪਣੇ ਕੋਲੇ ਮਸ਼ੀਨ ਨਹੀਂ ਗੀ, ਹੱਥੀ ਵੀ ਬੱਚੀ ਨੂੰ ਵਧੀਆ ਚੋਲੀ ਦਾ।
ਜੀ। ਇਹਦਾ ਵੀ ਰੇਟ ਕੀ ਆ ਗਿਆ?
ਆ ਇੱਕ ਪੰਜ ਦੀ ਦਵਾਂਗੇ ਵੀਰੇ ਬੱਚੀ।
ਅੱਛਾ, ਪਲੂਣ ਬੱਛੀ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ। ਮੌਕੇ 'ਤੇ ਗੁੰਜਾਇਸ਼ ਥੋੜੀ ਬਹੁਤੀ ਹੋ ਜਾਊਗੀ। ਤੇ ਬਾਕੀ ਫਿਟਨੈਸ ਵਗੈਰਾ ਤੇ ਜਿੰਦ ਜਾਨ ਬੱਚੀ ਦੀ ਬਰੀਡ ਜਾਤ ਤੁਸੀਂ ਚੈੱਕ ਕਰ ਸਕਦੇ ਹੋ
ਮੱਛੀ ਦਾ ਬਾਈ ਇਹ ਜਿਹਾ ਭਲਾ ਇੱਕ ਚਾਲੀ ਵੀ ਮੁੱਲ ਪਾ ਦਈਏ ਨਾ, ਉਹ ਵੀ ਥੋੜਾ।
ਜੀ। ਪਰ ਆਪਾਂ ਕਰਨ ਰੇਟ ਉਹ ਕਰ ਰਹੇ ਨੇ ਵੇਚਣ ਜਾਇਜ਼ ਹਨਾ
ਹਾਂ, ਆਪਾਂ ਨਾਲ ਦੀ ਨਾਲ ਨਾਲ ਦੀ ਨਾਲ ਸੇਲ ਪਸ਼ੂ ਹੋ ਜੇ, ਨਾਲ ਦੀ ਨਾਲ ਹੋਰ ਲਿਆਉਣੀਏ।
ਜੀ। ਅੱਗੇ ਜਿਹੜੀ ਨਾਲ ਦੇਖ ਰਹੇ ਆਪਾਂ ਤੇਰਾਂ ਨੰਬਰ ਬੈੜ ਜੀ, ਅਚਾਰ।
ਆਹ ਬੈਠ ਥੱਲੇ ਹੈਗਾ ਵੀਰੇ ਸਤਾਈ ਤੇ ਅਠਾਈ ਕਿਲੋ, ਸੱਤ ਤਰੀਕ ਦੀ ਸੂਈ ਵੀ ਆ।
ਅੱਛਾ,
ਇਹਦਾ ਹਨਾ ਥਾਣ ਔਰਲਾ ਘਟ ਗਿਆ ਹੈਗਾ,
ਆ ਬਾ ਕਵੈਣੀ ਵਾਲਾ ਮਗਰਲਾ।
ਇੱਕ ਵਹਿਣੀ ਵਾਲਾ ਮਗਰਲਾ ਜਮਾਂਦਰੂ ਹੀ ਘੱਟ ਆ।
ਅੱਛਾ, ਤਿੰਨ ਥਾਂ ਤਿੰਨ ਤਿੰਨ ਮੰਨ ਲਏ ਬੰਦਾ।
ਹਾਂਜੀ, ਤਿੰਨ ਮੰਨ ਕੇ ਲੈ ਜਾਣ ਕਿਹੜਾ ਮਰਜੀ ਭਰਾ, ਅਠਾਈ ਕਿਲੋ ਕੰਡੇ ਤੇ ਚਾੜ ਕੇ ਦੁੱਧ ਲੈ ਜਾਣ।
ਅੱਛਾ, ਤਿੰਨ ਥਣਾਂ ਦੇ ਵਿੱਚੋਂ ਸਾਢੇ ਤਿੰਨ ਥਣ ਮੰਨ ਲਏ ਬੰਦਾ ਚਾਹੇ।
ਸਾਢੇ ਤਿੰਨ ਮੰਨ ਲਏ ਆਪਾਂ, ਭਲਾ ਤਿੰਨਾਂ 'ਚ ਲੈ ਜਾਈਏ ਬਾਈ ਆਪਾਂ।
ਅੱਛਾ, ਮਗਰ ਬੱਚ
ਦੁੱਧ ਬੈਠ ਨੇ ਪੈਂਤੀ ਪਲੱਸ ਆਈ ਦੇਣਾ
ਹੁਣ ਸਤਾਈ ਚੋਣ ਦਾ ਹਾਜ਼ਰ ਆ।
ਚੋਣ ਦਾ ਹੀ
ਤੇ ਇਹਦਾ ਰੇਟ ਕੀ ਆ ਗਿਆ
ਮੁੱਲ ਇਹਨਾਂ ਕਿੰਨਾ ਬਾਈ ਮਰਜ਼ੀ ਕਰਾ ਲਓ, ਆਪਾਂ ਤਾਂ ਵੈੜ ਬਹੁਤ ਮਹਿੰਗੀ ਲਈ ਆ ਨਾ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਲੈ ਲਾ।
ਜੀ? ਅੱਛਾ, ਇੱਕ ਲੱਖ ਪੰਜ ਹਜ਼ਾਰ ਤੇ ਦੁੱਧ ਛੱਬੀ ਤੋਂ ਸਤਾਈ ਬਣ ਕੇ ਦੇਵਾਂਗੇ। ਸੋ
ਚੋਣ ਦਾ ਯਾਰ ਭਰਾ ਛੇ ਦੰਦ ਆ ਹਜੇ।
ਛੇ ਦੰਦ, ਤੇਰਾਂ ਕਿਲੋ ਦੁੱਧ ਪਰ ਟਾਈਮ ਦਾ ਇਹ ਥੱਲੇ ਚੋਣ ਦਾ ਹਾਜ਼ਰ ਆ
ਹਾਂਜੀ, ਇਹ ਚ ਦੁੱਧ ਆਉਂਦਾ ਵੀ ਐ ਨਹੀਂ ਕੋਈ ਵੀ ਗੱਲ ਆਉਂਦਾ ਨਹੀਂ ਕੁਝ ਵੀ, ਸਾਰਾ ਆਉਂਦਾ ਵੀ ਆ ਲੈ।
ਜੀ। ਜੀ, ਤੇ ਧਾਰ ਪੂਰੀ ਵਧੀਆ ਬਾਈ ਦੀ ਆ, ਪਰ ਆਪਾਂ ਕਹਿੰਦੇ ਥਣ ਥੋੜਾ ਘੱਟ ਹੈਗਾ।
ਹਾਂਜੀ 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 ਘੱਟ ਆ ਜੀ।
ਸੋ ਕਈ ਵਾਰ ਦੂਰੋਂ ਵੀਰ ਆਜ ਮੁੜ ਕੇ ਅਲੱਗ ਕਹੇ ਨਾ
ਮੁੜ ਕੇ ਆਪਾਂ ਅਗਲਾ ਕਵੇ ਯਾਰ ਢਿੱਲੋਂ ਤੈਨੂੰ ਲਾਂਭਾ ਦਵੇ, ਆਪਾਂ ਉਹ ਕੰਮ ਹੀ ਨਹੀਂ ਕਰਦੇ ਵੀਰੇ ਯਾਰ।
ਜੀ। ਅੱਗੇ ਆ ਗਈ ਲਾਸਟ ਵਾਲੀ ਵੈੜ ਜਿਹੜੀ।
ਹਾਂਜੀ, ਇਹਦੇ ਥੱਲੇ ਕਿੰਨਾ ਕੁ ਚਾਚਾ ਦੁੱਧ?
ਇਹ ਥੱਲੇ ਬਾਈ ਤੇਈ ਕਿਲੋ।
ਬਾਈ ਤੇਈ ਕਿਲੋ ਬੋਲਾ ਹੀ ਜਾਂਦੇ ਥੱਲੇ ਤਾਂ, ਅੱਠ ਨੌ ਦੀ ਸੂਈ ਆ ਨਾ, ਨੌ ਤਰੀਕ ਦੀ।
ਅੱਛਾ, ਬੱਚੇ ਸਾਰੇ ਇਕੱਠੇ ਹੀ ਆ ਹਨਾ ਜੀ।
ਬੱਚੇ ਸਾਰੇ ਤਾਜ਼ੇ ਹੀ ਆ,
ਤੇ ਹੁਣ ਜਮਾ ਵੀਹ ਤੋਂ ਬਾਹਰ ਹੈਗਾ ਜਮਾ ਬਾਈ।
ਤਿਆਰ ਤਿਆਰ ਵੀਹ ਚੋਕੇ ਲੈ ਜੇ ਯਾਰ ਬਾਈ।
ਅੱਛਾ, ਦਸ ਕਿਲੋ ਦੁੱਧ ਪਰ ਟਾਈਮ ਦਾ ਚੋਣ ਦਾ ਹਾਜ਼ਰ ਆ ਤੇ ਜੇਰ ਵਗੈਰਾ ਕੰਮ ਡਾਨਾ ਹਨਾ।
ਹਾਂਜੀ, ਇਹ ਸਾਰੀਆਂ ਦੀ ਡਨ ਆ ਜੀ।
ਇਹਦਾ ਰੇਟ ਕੀ ਹੈਗਾ ਬਾਈ ਜੀ?
ਆਹ ਦੇ ਦਾਂਗੇ ਇੱਕ ਪੱਚੀ ਦੀ ਜੀ।
ਅੱਛਾ, ਇੱਕ ਲੱਖ ਪੱਚੀ ਹਜ਼ਾਰ ਦੀ ਲਾਸਟ ਵਾਲੀ ਬੈੜ ਆਪਾਂ ਦੇ ਦਿਆਂਗੇ।
ਹੌਲੀ ਹੌਲੀ ਪੁੱਤ ਤਿਲਕਣਾ ਜਾਵੇਗਾ, ਹੌਲੀ ਹੌਲੀ ਖਿੱਚਣਾ
ਤੇ ਸੂਈ ਸਵਾਈ ਸੱਤ ਤਰੀਕ ਦੀ ਬੈੜ ਹੈਗੀ ਆ ਸੂਈ ਵੀ ਇਹ। ਸੋ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਚੰਗੀ ਜਿੰਦ ਜਾਨ ਜਾਤ ਪਾਤ ਦੇ ਵਿੱਚ ਪੈਂਦੀ ਆ। ਪ੍ਰਿੰਟ ਪ੍ਰਿੰਟ ਬੈੜ ਦਾ ਬੜਾ ਪਿਆਰਾ ਹੈਗਾ। ਸੋ ਜਿਹੜੇ ਵੀ ਕਰਦੇ ਆ ਕਿ ਅਸੀਂ ਬੈੜਾਂ ਲੈਣੀਆਂ ਸੂਈਆਂ ਸਵਾਈਆਂ ਤੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਕੱਚੇ ਬੱਚੇ।
ਚੋਕੇ ਲੈ ਜੇ ਵੀਰੇ। ਮੱਝਾਂ ਆਪਣੇ ਕੋਲੇ ਦੋ ਤਿੰਨ ਝੋਟੀਆਂ ਉਧਰ ਹੋਰ ਵੀ ਆ ਸਾਰੇ ਚੋਧਰਲੇ ਚ, ਤੇ ਬੈੜਾਂ ਵੀ ਆਪਣੇ ਕੋਲੇ ਆਉਂਦੀਆਂ ਜਾਂਦੀਆਂ ਰਹਿਣੀਆਂ।
ਅੱਛਾ
ਜਦੋਂ ਵੀ ਬੰਦਾ ਭਰਾ ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰਕੇ ਲੈ ਕੇ ਜਾਵੇ।
ਅੱਛਾ, ਚਵਾਈ ਕਰਕੇ ਲਿਆ। ਪਿੰਡ ਆ ਗਿਆ ਆਪਣਾ ਬੱਧਨੀ ਆ, ਛੋਟੀ ਬੱਧਨੀ ਆ ਗਈ ਜਿਹਨੂੰ ਕਹਿੰਦੇ ਆ।
ਬੱਧਨੀ ਖੁਰਦ ਜੀ। ਹਾਂਜੀ, ਮੋਗੇ ਤੋਂ ਹੈਗਾ ਆਪਣਾ ਬਾਰਾਂ ਕਿਲੋਮੀਟਰ ਆ, ਗੇਟ ਬਣੇ ਬੱਧਨੀ ਕਲਾਂ ਤੋਂ ਤੇ ਬੁੱਟਰ ਦੇ ਸੈਂਟਰ 'ਚ ਆ।
ਅੱਛਾ ਜੀ, ਛੋਟਾ ਪਿੰਡ ਆ ਗਿਆ ਆਪਣਾ।
ਹਾਂਜੀ, ਅੱਧਾ ਕਿਲੋਮੀਟਰ ਆ ਬਾਈਪਾਸ ਤੋਂ।
ਨੰਬਰ ਬੋਲ ਦਿਓ ਆਪਣਾ ਜੀ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ ਜੀ।
ਸੋ ਵੀਰੋ, ਕਾਫੀ ਨਾਗ ਵਿਕਰੀ ਵਾਲੇ ਵੀਰ ਕੋਲੇ ਹਾਜ਼ਰ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।